ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਪੰਜਾਬ ਟਰੈਕਟਰ ਤੇ। ਤੁਹਾਨੂੰ ਅੱਜ ਮਿਲਾਉਣ ਲੱਗੇ ਜੀ ਨਿੱਕਾ ਮਲਕਾਣਾ, ਸਾਡਾ ਭਰਾ ਛੋਟਾ, ਤੇ ਪੰਜਾਬ ਟਰੈਕਟਰ ਤੇ ਤੁਹਾਨੂੰ ਨਵੇਂ ਨਵੇਂ ਟਰੈਕਟਰ ਦਿਖਾਉਣ ਲੱਗੇ ਹਾਂ ਜੀ। ਪਹਿਲਾਂ ਨੋਟ ਕਰ ਲਓ ਜੀ ਐਡਰੈਸ, ਪੰਜਾਬ ਟਰੈਕਟਰ ਸੇਲ ਪਰਚੇਜ, ਤਲਵੰਡੀ ਸਾਬੋ, ਗੁਰੂ ਰਵਿਦਾਸ ਚੌਂਕ, ਤਲਵੰਡੀ ਸਾਬੋ, ਮੌੜਾਂ ਵਾਲਾ ਚੌਂਕ ਵੀ ਕਹਿੰਦੇ ਇਸ ਨੂੰ। ਤੇ ਅੱਜ ਵਿਸਾਖੀ ਦਾ ਮੇਲਾ ਪੂਰਾ ਭਰ ਰਿਹਾ ਜੀ, ਬਹੁਤ ਵਧੀਆ ਭਰਿਆ ਹੋਇਆ ਮੇਲਾ। ਅੱਜ ਬਾਰਾਂ ਤਰੀਕ ਹੈ ਤੇ ਤੁਹਾਨੂੰ ਅੱਜ ਮਿਲਾਉਣ ਲੱਗੇ ਜੀ ਨਿੱਕਾ ਮਲਕਾਣਾ। ਬੁੱਟਰ ਸਾਹਿਬ, ਕੀ ਹਾਲ ਹੈ?
ਬਹੁਤ ਵਧੀਆ ਤੇ ਸਤਨਾਮ।
ਹੋਰ?
ਪਹਿਲਾਂ ਸਭ ਤੋਂ ਪਹਿਲਾਂ ਜਿਹੜੇ ਦਰਸ਼ਕ ਦੇਖਦੇ ਆ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਵਿਖਾਵਾਂਗੇ ਆਪਾਂ ਨਵੇਂ ਨਵੇਂ ਟਰੈਕਟਰ ਵਧੀਆ, ਜਿਹੜਾ ਨਵਾਂ ਮਾਲ ਆਇਆ, ਨਿਊ ਬ੍ਰਾਂਡ।
ਆ ਸੋਨਾਲੀਕਾ ਪੈਂਤੀ ਕਿਹੜਾ ਮਾਡਲ ਹੈ ਇਹ?
ਪੈਂਤੀ ਦੋ ਹਜ਼ਾਰ ਬਾਈ ਮਾਡਲ ਹੈ ਵੀਰੇ, ਟੌਪ ਵਾਲਾ ਮਾਡਲ ਆ, ਤੇਲ ਬ੍ਰੇਕਾਂ, ਰਿਵਰਸ ਸਪੀਡ ਕੋ, ਡਬਲ ਕਲੱਚ, ਨਾਲ ਦੇ ਟਾਇਰ ਆ ਇਹਦੇ ਨੱਬੇ ਪਏ। ਟਰੈਕਟਰ ਤੇ ਝਾਤ ਮਰਵਾ ਦੇ, ਜਮਾ ਨਵਾਂ ਨਕੋਰ ਟਰੈਕਟਰ।
ਨਾਲ ਦੇ ਟਾਇਰ ਆ ਜੀ ਨੱਬੇ ਪੈਸੇ ਅਪੋਲੋ ਦੇ।
ਨੱਬੇ ਪਚਾਨਵੇਂ ਪੈਸੇ ਹੋਣਗੇ।
ਪਚਾਨਵੇਂ ਪੈਸੇ। ਕਿੰਨੇ ਘੰਟੇ ਚੱਲਿਆ?
ਦੀ ਡਿਮਾਂਡ ਹੈ ਇਹਦੀ ਚਾਰ ਲੱਖ ਤੇ ਪੈਂਹਠ ਹਜ਼ਾਰ ਦਾ ਦੇ ਦਾਂਗੇ ਆਪਾਂ।
ਘੰਟੇ ਕਿੰਨੇ ਚੱਲਿਆ ਇਹ?
ਘੰਟੇ ਦੇਖਣਾ ਪਊ, ਬਾਰਾਂ ਸੌ ਦਸ ਘੰਟੇ ਚੱਲਿਆ।
ਬਾਰਾਂ ਸੌ ਦਸ ਘੰਟੇ ਚੱਲਿਆ ਵੀਰੋ।
ਹਾਂਜੀ।
ਸਿਕੰਦਰ ਮਾਡਲ ਹੈ ਇਹ।
ਸਿਕੰਦਰ ਵਾਲਾ ਮਾਡਲ ਆ, ਟਾਪ ਟੌਪ ਵਾਲਾ ਉਨਤਾਲੀ ਕੈਟਾਗਰੀ ਚ ਆ ਜਾਂਦਾ ਹੈ।
ਉਨਤਾਲੀ।
ਨਵਾਂ ਨਕੋਰ ਟਰੈਕਟਰ ਆ ਬਾਈ, ਕਿਸੇ ਪਾਸੇ ਵੇਖਣ ਦੀ ਲੋੜ ਨਹੀਂ।
ਸਾਰਾ ਓਰੀਜਨਲ ਹੈ।
ਫਸਟ ਪਾਰਟੀ, ਹਾਂ।
ਫਸਟ ਪਾਰਟੀ, ਆਲ ਓਰੀਜਨਲ। ਤੇ ਲੋਨ ਕਿੰਨਾ ਕੁ ਹੋ ਜੂ ਇਹਦੇ ਤੇ?
ਇਹਦਾ ਲੋਨ ਪਤਾ ਕਰਨਾ, ਫੁੱਲ ਵਾਂਗੂ ਹੋ ਜਾਂਦਾ ਹੁੰਦਾ, ਚਾਰ ਲੱਖ ਦਾ ਮੇਰੇ ਹਿਸਾਬ ਨਾਲ ਹੋ ਜੂ।
ਘੱਟ ਤੋਂ ਘੱਟ ਚਾਰ ਲੱਖ ਦਾ ਲੋਨ ਹੋ ਜੂ ਇਹਦੇ ਤੇ।
ਹਾਂਜੀ ਹਾਂਜੀ
ਤੇ ਟਰੈਕਟਰ ਪੂਰਾ ਨਵਾਂ ਹੈ ਜੀ, ਜਿੰਨਾ ਵੀ ਕਹਦੇ। ਪਾਵਰ ਸਟੀਅਰਿੰਗ ਹੈ ਇਹ ਤੇ double distributor, double clutch, double pump power steering ਤੇ ਫੁੱਲ ਟੌਪ ਮਾਡਲ ਹੈ ਇਹ। ਤੇ ਇਸ ਤੋਂ ਬਾਅਦ ਹੋਰ ਕਾਫੀ ਖੜੇ ਆ ਜੀ।
ਅੱਗੇ ਆਇਆ ਫਾਰਮ ਸਾਡੇ, ਇਹ ਟਰੈਕਟਰ ਮੇਰੇ ਦੋਸਤ ਦਾ ਜਸਪ੍ਰੀਤ ਦਾ, ਬਹਿਮਨ ਵਾਲੇ ਦਾ।
ਠੀਕ ਹੈ।
ਉਹਦਾ ਟਰੈਕਟਰ ਆ ਇਹ, ਆਪਾਂ ਵਿੱਚ ਕੱਟਿਆ ਜੋ ਉਹਨੇ ਰੱਖ ਲਿਆ ਸੀ।
ਠੀਕ ਹੈ।
ਨਵੇਂ ਨਵੇਂ ਮਾਡਲ ਆ, ਚਲਾਈ ਚਲੂਈ ਦਾ ਵਧੀਆ, ਟਾਇਰ ਤੇ ਚੌਦਾਂ ਵਾਲੇ ਪੈਂਤੀ ਚਾਲੀ ਪਏ, ਮੂਹਰਲੇ ਮਾੜੇ ਖੁਸ਼ਕ ਜਿਹੇ ਹੈ, ਪੈਂਹਠ ਸੱਤਰ ਰੁਪਏ।
ਠੀਕ ਹੈ।
ਬੰਪਰ ਬੰਪਰ ਲੱਗਿਆ, ਡੰਡਾ ਫੱਟੀ ਛਤਰੀ ਸਮਾਨ ਹੈਗਾ।
ਤੇ
ਠੀਕ ਆ, ਇਹਦਾ ਰੇਟ ਤਾਂ ਮੰਨ ਲਓ ਤਾਂ ਜ਼ਿਆਦੇ ਆ, ਇੱਕ ਲੱਖ ਚਾਲੀ ਪੰਤਾਲੀ ਐ ਜਵਾਕਾਂ ਨੂੰ ਐਂ ਕਰਦਾ ਮੈਥੋਂ ਰੱਖਿਆ ਉਹਨੇ, ਸਵਾ ਲੱਖ ਰੁਪਏ ਦਾ ਟਰੈਕਟਰ ਲੈ ਜਾਂਗੇ ਆਪਾਂ ਉਹਤੋਂ।
ਸਵਾ ਲੱਖ ਰੁਪਏ ਦਾ ਟਰੈਕਟਰ ਜੀ, ਫਾਰਮ ਟਰੈਕ ਸੱਠ, ਜਿਹੜੇ ਕਦੇ ਜਿਹੜੇ ਕਦੇ ਸਾਢੇ ਤਿੰਨ ਤਿੰਨ ਲੱਖ ਰੁਪਏ ਦੇ ਵਿਕਦੇ ਹੁੰਦੇ ਸੀ।
ਨਵੇਂ ਮਾਡਲ ਹੈ। ਨੰਬਰ ਹੈ, ਇਹ ਵਰਕੇ ਵਾਲੀ ਕਾਪੀ ਹੈ।
ਠੀਕ ਹੈ, ਕਾਪੀ ਕਾਗਜ਼ਾਂ ਦਾ ਸਹੀ ਹੈ।
ਹਾਂ ਹਾਂ, ਹੋਰ ਵੀ ਮਾਣ ਤਾਨ ਹੋ ਜੂ ਮੌਕੇ ਤੇ।
ਤੇ ਜਿਹੜੇ ਕਦੇ ਸਾਢੇ ਤਿੰਨ ਤਿੰਨ ਲੱਖ ਰੁਪਏ ਦੇ ਵਿਕਦੇ ਹੁੰਦੇ ਸੀਗੇ, ਕਹਿੰਦੇ ਸੀ ਫਾਰਮ ਟਰੈਕ ਸੱਠ ਹੋਵੇ ਜਿਹੜਾ, ਕਹਿੰਦੇ ਸੀਗੇ ਨਵਾਂ ਨਕੋਰ, ਉਦੋਂ ਸਾਢੇ ਤਿੰਨ ਲੱਖ ਦਾ ਵਿਕ ਜਾਂਦਾ ਸੀਗਾ, ਸਤਾਨਵੇਂ ਅਠਾਨਵੇਂ ਨੜਿੰਨਵੇਂ ਮਾਡਲ। ਤੇ ਹੁਣ ਇਹਨਾਂ ਦੀ ਡਿਮਾਂਡ ਹੈ ਜੀ ਸਵਾ ਲੱਖ ਰੁਪਈਆ।
ਹਾਂ, ਸਵਾ ਲੱਖ ਰੁਪਏ ਦਾ ਦੇ ਦਾਂਗੇ।
ਸਵਾ ਲੱਖ ਰੁਪਈਏ ਦਾ ਫਾਰਮ ਟਰੈਕ ਸੱਠ ਨੜਿੰਨਵੇਂ ਮਾਡਲ।
ਨੰਬਰ ਵੀ ਜੇ ਲੈਣਾ ਹੋਵੇ ਬੰਦੇ ਨੇ।
ਬਸ ਕੰਟੈਕਟ ਤਾਂ ਤੇਰੇ ਨਾਲ ਹੀ ਕਰ ਲੈਣਗੇ।
ਅੱਗੇ ਆ ਗਿਆ ਫਾਰਮ ਟਰੈਕ ਪੈਂਹਠ।
ਫਾਰਮ ਟਰੈਕ ਪੈਂਹਠ।
ਮਾਡਲ ਆ, ਦਸ ਚ ਇਹਦੀ ਆਰਸੀ ਬਣੀ ਆ।
ਫਾਰਮ ਟਰੈਕ ਪੈਂਹਠ ਦੋ ਹਜ਼ਾਰ ਨੌਂ ਮਾਡਲ ਆ, ਦੋ ਹਜ਼ਾਰ ਦਸ ਚ ਇਹਦੀ ਕਾਪੀ ਬਣੀ ਆ। ਮੂਹਰਲੇ ਟਾਇਰ ਹੈਗੇ ਇਹਦੇ ਅੱਧੇ ਕ, ਪਿਛਲੇ ਹੈਗੇ ਅੱਸੀ ਪੈਸੇ ਸੋਲਾਂ ਨਾਲ ਅਠਾਈ ਦੇ।
ਠੀਕ ਹੈ। ਪਿਛਲੇ ਟਾਇਰ ਅੱਸੀ ਪੈਸੇ ਸੋਲਾਂ ਨੌ ਅਠਾਈ ਦੇ।
ਹਾਂ, ਟਰੈਕਟਰ ਸਾਰਾ ਵਧੀਆ ਸੋਹਣਾ ਸਾਫ ਸੁਥਰਾ ਰੀਜਨਲ ਟਰੈਕਟਰ ਆ ਇਹ। ਥੋੜਾ ਜਿਹਾ ਮਗਰਿਆੜਾਂ ਤੋਂ ਪਿੱਛੋਂ ਰੰਗ ਜ਼ਿਆਦੇ ਲਿਆ ਹੋਇਆ ਮੰਨ ਲਾ, ਜੇ ਆਪਾਂ ਕਰਾਇਆ ਨਹੀਂ, ਜਿੱਥੋਂ ਰੰਗ ਲਿਆ ਉੱਥੋਂ ਹੀ ਮੰਨ ਲਾ ਹੈਗਾ, ਨਹੀਂ ਆਪਾਂ ਕਰਾਇਆ ਨਹੀਂ, ਸਾਰਾ ਰੀਜਨਲ ਆ।
ਬਾਕੀ ਟਰੈਕਟਰ ਨਵਾਂ, ਬਾਕੀ ਟਰੈਕਟਰ ਨਵਾਂ ਹੈਗਾ।
ਹਾਂ, ਦੋ ਹਜ਼ਾਰ ਨੌਂ ਮਾਡਲ ਆ ਜੀ, ਦਸ ਚ ਆਰਸੀ ਬਣੀ ਆ। ਇਹਦੀ ਡਿਮਾਂਡ ਕਰਦੇ ਤਿੰਨ ਲੱਖ ਚਾਲੀ,
ਡਿਮਾਂਡ ਕੀ ਹੈ ਇਹਦੀ?
ਤਿੰਨ ਲੱਖ ਚਾਲੀ ਹਜ਼ਾਰ ਰੁਪਏ ਡਿਮਾਂਡ ਆ, ਤਿੰਨ ਲੱਖ ਦਾ ਟਰੈਕਟਰ ਦੇ ਦਾਂਗੇ ਇਹ ਆਪਾਂ।
ਤਿੰਨ ਲੱਖ ਰੁਪਏ ਦਾ ਤੇ steering power, power steering ਵੀਰੋ, ਤਿੰਨ ਲੱਖ ਰੁਪਏ ਦਾ ਟਰੈਕਟਰ, ਸੋਲਾਂ ਦੇ ਟਾਇਰ, ਫਾਰਮ ਟਰੈਕ ਪੈਂਹਠ।
ਹਾਂਜੀ, steering power, ਸੋਲਾਂ ਦੇ ਟਾਇਰ ਵਾਲਾ ਰੀਜਨਲ, ਸਾਰਾ ਰੀਜਨਲ ਆ। ਥੋੜੇ ਮਗਰਿਆੜਾਂ ਦਾ ਪਿੱਛੋਂ ਇਹ ਰੰਗ ਘੱਟ ਹੈ, ਰੀਜਨਲ ਕਿਤੇ ਹੋਇਆ ਨਹੀਂ ਵੀ ਜਿੱਥੇ ਬਹਿੰਦਾ ਬੁੰਦਾ ਬੰਦਾ ਦਸ ਬਾਰਾਂ ਸਾਲ ਹੋ ਗਏ ਘਾਸੀ ਜਾਂਦਾ।
ਠੀਕ ਹੈ। ਹਾਂ ਹਾਂ,
ਸਮਾਨ ਡੰਡਾ ਫੱਟੀ ਛਤਰੀ ਸਾਰੀ ਨਾਲ ਆ। ਚੱਲਣ ਚਲਾਵੇ ਦਾ ਟਰੈਕਟਰ ਵਧੀਆ, ਰਿੰਬ ਰੁੰਬ ਦਿਖਾ ਦੇ ਟਰੈਕਟਰ ਦੇ।
ਹਨੇਰੇ ਦੇ ਵਿੱਚ ਦਿਸ ਨਹੀਂ ਰਹੇ ਸਮਾਰ ਕੇ।
ਅੱਗੇ ਆ ਗਿਆ ਨੋਵੋ ਦੋ ਹਜ਼ਾਰ ਵੀਹ ਮਾਡਲ, ਦੋ ਹਜ਼ਾਰ ਵੀਹ ਮਾਡਲ ਆ, ਡਿਮਾਂਡ ਆ ਇਹਦੀ ਛੇ ਲੱਖ ਪੰਤਾਲੀ ਹਜ਼ਾਰ ਰੁਪਿਆ।
ਮਹਿੰਦਰਾ ਅਰਜਨ ਨੋਵੋ
ਇਹ ਟਰੈਕਟਰ ਚੱਲਿਆ ਬਾਰਾਂ ਹਜ਼ਾਰ ਬਾਰਾਂ ਸੌ ਘੰਟਾ ਚੱਲਿਆ ਹੋਊ। ਟਾਇਰ ਹੈਗੇ ਇਹਦੇ ਅੱਸੀ ਪੈਸੇ ਨਾਲ ਦੇ, ਜਮਾ ਨਵਾਂ ਨਕੋਰ ਟਰੈਕਟਰ ਆ, ਸਾਰਾ ਸ਼ੀਲਡ, ਕਿਤੇ ਕਲਮ ਵੀ ਨਹੀਂ ਲੱਗੀ, ਬੰਪਰ ਦੇ ਸਟਿੱਕਰਾਂ ਤੋਂ ਬਿਨਾਂ, ਹੋਰ ਸਾਰਾ ਨਾਲ ਦਾ ਸਾਰਾ ਕੁਝ, ਡੰਡਾ ਫੱਟੀ ਛਤਰੀ ਸਮਾਨ ਸਾਰਾ ਇਹਦਾ ਨਾਲ ਆ। ਛੇ ਪੰਤਾਲੀ ਡਿਮਾਂਡ ਰੱਖਦੇ, ਸਵਾ ਛੇ ਲੱਖ ਦਾ ਟਰੈਕਟਰ ਦੇ ਦਾਂਗੇ ਆਪਾਂ।
ਸਵਾ ਛੇ ਲੱਖ ਦਾ ਵੀਰੋ, ਦੋ ਹਜ਼ਾਰ ਵੀਹ ਮਾਡਲ, ਟੌਪ ਵਾਲਾ ਮਾਡਲ ਹੈ, D I I Mahindra Arjan Novo, ਸਾਰਾ original, A to Z original tractor ਹੈ।
ਹਾਂਜੀ, ਅੱਗੇ ਆ ਗਿਆ ਆਪਣੇ ਕੋਲੇ ਬਵੰਜਾ ਚਾਰ ਕਾਲੀ ਪੇਟੀ ਵਾਲਾ, ਜਿਹੜੇ ਟਰੈਕਟਰ ਦੀ ਫੁੱਲ ਡਿਮਾਂਡ ਅੱਜ ਕੱਲ। ਦੋ ਹਜ਼ਾਰ ਦਸ ਮਾਡਲ ਆ, ਐਚ ਆਰ ਚੌਵੀ ਨੰਬਰ, ਫਸਟ ਪਾਰਟੀ, ਅਠੱਤਰ ਸੌ ਘੰਟਾ ਰੀਜਨਲ ਚੱਲਿਆ, ਹਜੇ ਤੱਕ ਟਰੈਕਟਰ ਦਾ ਕਲੱਚ ਨਹੀਂ ਖੁੱਲਿਆ, ਸਾਰਾ ਸ਼ੀਲਡ, ਰੰਗ ਦੀ ਕਲਮ ਦੀ ਦੂਰ ਦੀ ਗੱਲ, ਰੰਗ ਕਲਮ ਵਾਲੀ ਦੁਕਾਨ ਤੇ ਵੀ ਨਹੀਂ ਗਿਆ।
ਬਵੰਜਾ, ਠੀਕ ਹੈ, ਖੁੱਲਿਆ ਨਹੀਂ ਹਜੇ ਤੱਕ।
ਮਾੜਾ ਜਿਹਾ ਮਗਰਿਆੜ ਜਿਹਾ ਖਰਾਬ ਆ ਇੱਕ ਪਾਸੇ, ਜਿੱਥੋਂ ਹੈਗਾ ਉਹ ਉਵੇਂ ਹੀ ਆ, ਕਿਸੇ ਪਾਸੋਂ ਕੋਈ ਕਮੀ ਨਹੀਂ ਟਰੈਕਟਰ 'ਚ। ਟਾਇਰ ਹੈਗੇ ਟਰੈਕਟਰ ਦੇ ਨੱਬੇ ਪਚਾਨਵੇਂ ਪਏ, ਹਾਂ ਦੁਬਾਰੇ ਦੇ ਇੱਕ ਜੋੜੀ ਲਈ ਹੈ, ਦੁਬਾਰੇ ਦੇ ਪਏ ਹੋਏ ਆ।
ਚੌਦਾਂ ਨੌ ਅਠਾਈ ਦੇ,
ਟਰੈਕਟਰ ਬਹੁਤ ਹੀ ਜ਼ਿਆਦਾ ਸਾਫ ਸੁਥਰਾ, ਦੋ ਹਜ਼ਾਰ ਦਸ ਮਾਡਲ। ਇਹਦੀ ਡਿਮਾਂਡ ਕਰਦੇ ਆ ਆਪਾਂ ਤਿੰਨ ਲੱਖ ਤੇ ਸੱਤਰ ਹਜ਼ਾਰ ਰੁਪਏ, ਜਮਾ ਜਾਇਜ਼ ਰੇਟ। ਇਸ ਰੇਟ 'ਚ ਇੰਨਾ ਨਵਾਂ ਟਰੈਕਟਰ ਜਿਹਦੇ ਨੂੰ ਚਾਬੀ ਵੀ ਨਾ ਲੱਗੀ ਹੋਵੇ ਕਿਤੋਂ ਨਹੀਂ ਮਿਲਦਾ।
ਤਿੰਨ ਲੱਖ ਸੱਤਰ ਹਜ਼ਾਰ।
ਸੱਤ
ਵੀਡੀਓ ਦੇ ਵਿੱਚ ਵੀ ਵੀਰੋ ਐ ਚਮਕਦਾ ਸ਼ੀਸ਼ੇ ਵਾਂਗੂ, ਮੂੰਹ ਦੇਖ ਲਓ ਭਲਾ ਦੀ ਇਹਦੇ ਵਿੱਚ।
ਹਾਂ, ਇਹ ਸੈਲਫ ਸਟਿੱਕਰ ਸਟੁੱਕਰ ਦਿਖਾ ਵੀਰੇ, ਹਜੇ ਤੱਕ ਸੈਲਫ ਵੀ ਨਹੀਂ ਖੁੱਲਿਆ। ਦੇਖੋ,
ਸੈਲਫ ਦੇ ਸਟਿੱਕਰ ਸਟੁੱਕਰ ਹਜੇ ਤੱਕ ਨਾਲ ਦੇ ਆ, ਕਲੱਚ ਵੀ ਨਹੀਂ ਖੁੱਲਿਆ ਟਰੈਕਟਰ ਦਾ।
ਇਹ ਟਰੈਕਟਰ ਜੈਸਨੋ ਚ ਦੇ ਦਾਂਗੇ ਸਾਢੇ ਤਿੰਨ ਲੱਖ ਰੁਪਏ ਦਾ ਆ ਇਸੇ ਲੋਟ।
ਸਾਢੇ ਤਿੰਨ ਲੱਖ ਰੁਪਏ ਦਾ ਵੀਰੇ।
ਜੇ ਕੋਈ ਬੰਪਰ
ਹੋਰ ਵੀ ਹੋਰ ਵੀ ਛੂਟ ਕਰਵਾ ਦਾਂਗੇ ਇਸ ਤੋਂ ਜੇ ਵੀਡੀਓ ਦੇਖ ਕੇ।
ਬਸ ਛੂਟ ਕੀ ਹੋਵੇ, ਆਪਾਂ ਬੰਪਰ ਬੰਪਰ ਤਿਆਰ ਕਰਾ ਦਾਂਗੇ ਕੱਲ ਨੂੰ ਇਹਦਾ, ਜਦੋਂ ਗਾਹਕ ਲੈਣ ਆਊ ਉਦੋਂ ਤੱਕ ਹਜ਼ਾਰ ਦੋ ਹਜ਼ਾਰ ਉੱਤੇ ਹੋਰ ਲੱਗ ਜੂ ਇਹਦੇ।
ਠੀਕ ਹੈ, ਠੀਕ ਹੈ।
ਅੱਗੇ ਆ ਗਿਆ ਛੱਤੀ ਤੀਹ ਦੋ ਹਜ਼ਾਰ ਦੋ ਮਾਡਲ, ਇਹ ਟਰੈਕਟਰ ਵੀ ਦਿਖਾ ਦੇ ਦੋ।
ਫੋਰਡ ਨਿਊ ਹੋਲੈਂਡ ਛੱਤੀ ਤੀਹ,
ਇਹ ਟਰੈਕਟਰ 'ਚ ਆਪਾਂ ਕਹਿ ਨਹੀਂ ਦਿੰਦੇ ਵੀ ਟਰੈਕਟਰ 'ਚ ਟਰੈਕਟਰ ਵਾੜਤਾ, ਉਹ ਗੱਲ ਹੈ। ਇਹਦੇ ਚੌਕੜਾ ਬੀਕੇਟੀ ਦਾ ਨਵਾਂ ਚੌਕਾ, ਬੀਕੇਟੀ ਦਾ ਕਮਾਂਡਰ ਇੱਕੀ ਐਲ ਵਾਲਾ ਬਿੱਲ ਮਿਲ ਜੂ।
ਟਾਇਰ ਜਮਾਂ ਨਵੇਂ ਆ, ਬਿੱਲ ਵੀ ਮਿਲ ਜੂਗਾ, ਬਿੱਲ ਵੀ ਮਿਲ ਜੂ।
ਇੱਕੀ ਐਲ ਵਾਲਾ ਜਿਹੜਾ ਟੌਪ ਵਾਲਾ ਮਾਡਲ ਆ ਕਮਾਂਡਰ।
ਬੀਕੇਟੀ ਦੇ ਸੋਲਾਂ ਨੌ ਅਠਾਈ ਦੇ ਟਾਇਰ ਆ,
ਹੁਣ ਟਰੈਕਟਰ ਟਾਇਰ ਹੋਣਗੇ ਛਿਹੱਤਰ ਸਤੱਤਰ ਹਜ਼ਾਰ ਦਾ ਚੌਕੜਾ।
ਚਾਰੇ ਟਾਇਰ ਬੀਕੇਟੀ ਦੇ ਜਮਾਂ ਤਾਜ਼ੇ ਆ।
ਆਪਾਂ ਸੁਣਿਆ ਸੀ ਵੀ ਆਦੇ ਹੁੰਦੇ ਟਰੈਕਟਰ 'ਚ ਟਰੈਕਟਰ ਵਾੜਤਾ ਛੋਟਾ, ਉਹ ਗੱਲ ਇਹ ਹੋਈ ਵੀ ਇਹ ਜੇ ਕਾਸ਼ਾ ਟਰੈਕਟਰ ਜਾਂ ਪੱਚੀ ਗਿਆਰਾਂ ਜਾਂ ਪੈਂਤੀ ਗਿਆਰਾਂ ਜਾਂ ਇੰਟਰ, ਇੱਕ ਟਰੈਕਟਰ ਵਾੜ ਰੱਖਿਆ।
ਮੰਨ ਕੇ ਚੱਲ ਛਿਹੱਤਰ ਹਜ਼ਾਰ ਰੁਪਇਆ ਕੱਲੇ ਟਾਇਰਾਂ ਟਾਇਰਾਂ ਤੇ ਲੱਗ ਗਿਆ ਵੀ।
ਟਾਇਰਾਂ ਟਾਇਰਾਂ ਤੇ ਦੋ ਲੱਖ ਤੇ ਤਿੰਨ ਲੱਖ ਤੇ ਪੰਦਰਾਂ ਹਜ਼ਾਰ ਡਿਮਾਂਡ ਆ ਇਹ। ਇਹਦੀ ਦੋ ਹਜ਼ਾਰ ਦੋ ਮਾਡਲ ਆ।
ਦੋ ਹਜ਼ਾਰ ਦੋ ਮਾਡਲ ਆ, ਤਿੰਨ ਲੱਖ ਪੰਦਰਾਂ ਹਜ਼ਾਰ ਰੁਪਇਆ ਡਿਮਾਂਡ ਹੈ। ਡਿਸਕਾਊਂਟ ਇਹਦੇ ਚੋਂ
ਹਾਂ ਹਾਂ ਜੀ, ਡਿਸਕਾਊਂਟ ਇਹ ਜੋ ਕਰ ਦਾਂਗੇ ਤਿੰਨ ਪੰਦਰਾਂ ਪੱਚੀ ਤੀਹ ਹਜ਼ਾਰ ਛੱਡ, ਪੈਂਤੀ ਛੱਡ ਦਾਂਗੇ।
ਭਾਈ
ਦੋ ਲੱਖ ਤੇ ਅੱਸੀ ਹਜ਼ਾਰ ਦਾ ਜੈਸਨ ਉਹਦਾ ਰੇਟ ਹੈ ਇਹਦਾ।
ਦੋ ਲੱਖ ਤੇ ਅੱਸੀ ਹਜ਼ਾਰ ਰੁਪਏ ਦਾ ਵੀਰੇ ਛੱਤੀ ਤੀਹ ਫੋਰਡ ਨਿਊ ਹੋਲੈਂਡ,
ਡੰਡਾ, ਫੱਟੀ, ਛਤਰੀ, ਹੁੱਕ ਵਾਲੀ ਕਿੱਲੀ, ਸਮਾਨ ਕੰਪਲੀਟ ਨਾਲ ਸਾਰਾ ਰੀਨਲ ਕਿਤੋਂ ਦਿਖਾ ਦੇ, ਬਾਡੀ ਬੂਡੀ ਦਾ ਜਮਾ ਇਹ ਨਵਾਂ ਨਕੋਰ ਟਰੈਕਟਰ ਆ।
ਸੋਲਾਂ ਨੌ ਅਠਾਈ ਦੇ ਟਾਇਰ ਜਮਾਂ ਨਵੇਂ। ਇਸ ਤੋਂ ਬਾਅਦ ਆ ਗਿਆ ਜੀ
ਅੱਗੇ ਆ ਗਿਆ ਦੋ ਹਜ਼ਾਰ ਅਠਾਰਾਂ ਮਾਡਲ ਪੰਜ ਸੌ ਪਚਵੰਜਾ ਅਰਜਨ, ਸਤਵੰਜਾ ਐਚ ਪੀ, ਸੋਲਾਂ ਨੌ ਅਠਾਈ ਦੇ ਟਾਇਰ, ਡਬਲ ਡਿਸਟ੍ਰੀਬਿਊਟਰ, ਟੌਪ ਵਾਲਾ ਮਾਡਲ ਆ, ਨਵਾਂ ਨਕੋਰ ਟਰੈਕਟਰ ਆ, ਬੰਪਰ ਤੋਂ ਬਿਨਾ ਸਾਰਾ ਰੀਨਲ, ਪਾਵਰ ਪਲੱਸ।
ਪਾਵਰ ਪਲੱਸ, ਸਾਰਾ ਓਰੀਜਨਲ ਹੈ ਵੀਰੋ। ਦੋ
ਇਹਦੀ ਡਿਮਾਂਡ ਰੱਖਦੇ ਸਵਾ ਪੰਜ ਲੱਖ ਰੁਪਏ ਆਪਾਂ।
ਸਵਾ ਪੰਜ ਲੱਖ ਰੁਪਏ,
ਇਹ ਟਰੈਕਟਰ ਦੇ ਦਾਂਗੇ ਪੰਜ ਲੱਖ ਤੇ ਪੰਜ ਹਜ਼ਾਰ ਦਾ।
ਪੰਜ ਲੱਖ ਪੰਜ ਹਜ਼ਾਰ ਦਾ ਮਾਡਲ ਹੈ।
ਸੋਲਾਂ ਨੌ ਅਠਾਈ ਦਾ ਬਹੁਤ ਜ਼ਿਆਦਾ ਡਿਮਾਂਡ ਹੈ ਟਰੈਕਟਰ ਦੀ, ਡਬਲ ਡਿਸਟ੍ਰੀਬਿਊਟਰ ਵਾਲਾ, ਸਤਵੰਜਾ ਐਚ ਪੀ ਹੈ, ਛੇ ਸੌ ਪੰਜ ਦੇ ਮੁਕਾਬਲੇ ਦਾ ਟਰੈਕਟਰ ਆ, ਉਹੀ ਇੰਜਨ ਹੁੰਦਾ ਇਹ ਸੇਮ, ਡਬਲ ਡਿਸਟ੍ਰੀਬਿਊਟਰ ਆ ਗਿਆ, ਸੋਲਾਂ ਨੌ ਅਠਾਈ ਦੇ ਟਾਇਰ, ਦੋ ਹਜ਼ਾਰ ਅਠਾਰਾਂ, ਐਚ ਆਰ ਬਾਈ ਨੰਬਰ ਆ।
ਠੀਕ ਹੈ, ਮਾਡਲ ਹੈਗਾ ਦੋ ਹਜ਼ਾਰ ਅਠਾਰਾਂ,
ਸਾਢੇ ਚਾਰ ਲੱਖ ਦਾ ਬੰਦੇ ਦਾ ਜੇ ਸਿਬਲ ਸਕੋਰ ਸਹੀ ਹੋਵੇ ਲੋਨ ਵੀ ਕਰਾ ਦਾਂਗੇ। ਪੰਜਾਹ ਸੱਠ ਹਜ਼ਾਰ ਰੁਪਏ ਲਈ ਜਾਵੇ ਤੇ ਟਰੈਕਟਰ ਲੈ ਜੇ।
ਸਾਢੇ ਚਾਰ ਸਾਢੇ ਚਾਰ ਲੱਖ ਰੁਪਏ ਦਾ ਇਹਦੇ ਤੇ ਲੋਨ ਹੋ ਜੂ ਵੀਰੋ, ਤੇ ਪੰਜਾਹ ਸੇ ਪਚਵੰਜਾ ਹਜ਼ਾਰ ਨਾਲ ਟਰੈਕਟਰ ਤੁਹਾਨੂੰ ਮਿਲ ਜੂਗਾ।
ਹਾਂ, ਪੰਜਾਹ ਤੋਂ ਸੱਠ ਹਜ਼ਾਰ ਰੁਪਏ ਲਈ ਜਾਵੇ ਤੇ ਟਰੈਕਟਰ ਦਾ ਮਾਲਕ ਬਣ ਜੇ।
ਠੀਕ ਹੈ ਬਾਈ, ਪੰਜਾਹ ਪਚਵੰਜਾ ਹਜ਼ਾਰ ਨਾਲ, ਪੰਜਾਹ ਸੱਠ ਹਜ਼ਾਰ ਨਾਲ ਅਰਜਨ ਟਰੈਕਟਰ ਦਾ ਮਾਲਕ ਬਣ ਜੂਗਾ।
ਹਾਂਜੀ ਹਾਂਜੀ।
ਇਸ ਤੋਂ ਬਾਅਦ ਸੋਨਾਲੀਕਾ।
ਇਹ ਤੋਂ ਬਾਅਦ ਅੱਗੇ ਆ ਗਿਆ ਸੋਨਾਲੀਕਾ ਡੀ I ਪੰਜਾਹ, ਦੋ ਹਜ਼ਾਰ ਵੀਹ ਮਾਡਲ ਆ, ਬਵੰਜਾ ਕੈਟਾਗਰੀ ਵਾਲਾ ਟਰੈਕਟਰ। ਕਹਿਣ ਚ ਦੋ ਹਜ਼ਾਰ ਵੀਹ ਮਾਡਲ ਆ, ਪਰ ਆ ਕੇ ਕੋਈ ਚੌਵੀ ਪੱਚੀ ਤੋਂ ਬਿਨਾਂ ਇਹ ਕਹਿ ਨਹੀਂ ਸਕਦਾ।
ਠੀਕ ਹੈ,
ਹਾਰ ਆਪਣੇ ਕੋਲੇ ਅੰਦਰ ਪਿਆ ਤੇ ਆਪਾਂ ਇਹ ਕਹਿੰਦੇ ਵੀ ਹਾਰ ਦੀ ਘਾਟ ਉਹ ਵੀ ਨਹੀਂ ਗਾਹਕ ਨੂੰ ਲੱਗਣ ਦਿੰਦੇ, ਹਾਰ ਨਾਲ ਦੇ ਕੇ ਤੋਰਾਂਗੇ। ਘਰੇ ਜਾ ਕੇ ਕੋਈ ਇਹ ਨਹੀਂ ਕਹਿੰਦਾ ਵੀ ਨਵਾਂ ਜਾਂ ਪੁਰਾਣਾ।
ਹਾਰ ਪਾ ਕੇ ਤੋਰਾਂਗੇ,
ਨਾਲ ਦੇ ਟਾਇਰ ਪਚਾਨਵੇਂ ਪੈਸੇ, ਦੋ ਹਜ਼ਾਰ ਵੀਹ ਮਾਡਲ ਆ, ਟੌਪ ਵਾਲਾ ਮਾਡਲ, ਹਾਰ ਪਾ ਕੇ ਦੇਵਾਂਗੇ ਨਾਲ।
ਹਾਰ ਪਾ ਹਾਰ ਪਾ ਕੇ ਤੋਰਾਂਗੇ, ਹਾਰ ਪਾ ਕੇ ਤੋਰਾਂਗੇ ਵੀਰੋ। ਕਹਿੰਦੇ
ਟਰੈਕਟਰ ਵੀ ਹਾਰ ਵਾਲਾ ਹੀ ਆ, ਇਹ ਨਹੀਂ ਵੀ ਕੱਲਾ ਹਾਰ ਪਾ ਕੇ ਦੇ ਦਾਂਗੇ ਆਪਾਂ।
ਟਰੈਕਟਰ ਵੀ ਫੁੱਲ ਨਵਾਂ, ਜਿੰਨਾ ਵੀ ਕਹਿੰਦੇ ਡੀ I ਪੰਜਾਹ ਦੋ ਹਜ਼ਾਰ ਵੀਹ ਮਾਡਲ।
ਹਾਂਜੀ ਹਾਂਜੀ।
ਤੇ ਕੀ ਡਿਮਾਂਡ ਹੈ ਇਸਦੀ?
ਇਹਦੀ ਡਿਮਾਂਡ ਆ ਪੰਜ ਲੱਖ ਤੇ ਪੈਂਤੀ ਹਜ਼ਾਰ।
ਪੰਜ ਲੱਖ ਪੈਂਤੀ,
ਟਰੈਕਟਰ ਦੇ ਦਾਂਗੇ ਆਪਾਂ ਇਹ ਪੰਜ ਲੱਖ ਤੇ ਦਸ ਹਜ਼ਾਰ ਦਾ।
ਪੰਜ ਲੱਖ ਦਸ ਹਜ਼ਾਰ ਦਾ ਇਹਦੇ ਤੇ।
ਇਹ ਸਵਾ ਚਾਰ ਸਾਢੇ ਚਾਰ ਦਾ ਲੋਨ ਹੋ ਜੂ, ਲੱਖ ਰੁਪਏ ਨਾਲ ਇਹਦਾ ਵੀ ਮੋਰਚਾ ਫਤਿਹ ਆ।
ਸਾਢੇ ਚਾਰ ਲੱਖ, ਸਵਾ ਚਾਰ ਤੋਂ ਸਾਢੇ ਚਾਰ ਲੱਖ ਰੁਪਏ ਇਹਦੇ ਤੇ ਲੋਨ ਹੋ ਜੂ।
ਹਾਂ, ਲੱਖ ਰੁਪਈਆ ਲੈ ਆਵੇ, ਆਪਾਂ ਟਰੈਕਟਰ ਦੇ ਦਾਂਗੇ ਅਗਲੇ ਨੂੰ। ਸਿਬਲ ਸਕੋਰ ਸਹੀ ਹੋਵੇ, ਜ਼ਮੀਨ ਹੋਵੇ। ਜੇ ਕਮਰਸ਼ੀਅਲ ਕਰਾਉਣਾ ਫਿਰ ਚਾਰ ਲੱਖ ਦਾ ਹੁੰਦਾ।
ਠੀਕ ਹੈ।
ਅੱਗੇ ਆ ਗਿਆ ਦੋ ਹਜ਼ਾਰ ਤੇਰਾਂ ਮਾਡਲ ਫਾਰਮ ਟਰੈਕ ਸੱਠ, ਟੌਪ ਵਾਲਾ ਮਾਡਲ, ਡਿਸਟ੍ਰੀਬਿਊਟਰ ਵਾਲਾ, ਸੁਪਰ ਮੈਕਸ ਵਾਲਾ, ਦੋ ਹਜ਼ਾਰ ਤੇਰਾਂ ਮਾਡਲ, ਨੱਬੇ ਪੈਸੇ ਟਾਇਰ ਨਾਲ ਦੁਬਾਰੇ ਦੇ ਇਹਦੇ, ਇੱਕ ਜੋੜੀ ਚੱਲੀ ਹੋਈ ਆ।
ਫਾਰਮ ਟਰੱਕ ਸੱਠ ਸੁਪਰ ਮੈਕਸ,
ਟਰੈਕਟਰ ਸੋਹਣਾ ਸਾਫ ਸੁਥਰਾ ਹੈ ਜੀ। ਇਹਦੀ ਚਾਰ ਲੱਖ ਪੰਦਰਾਂ ਹਜ਼ਾਰ ਡਿਮਾਂਡ ਕਰਦੇ, ਤਿੰਨ ਲੱਖ ਤੇ ਅੱਸੀ ਹਜ਼ਾਰ ਦਾ ਟਰੈਕਟਰ ਦੇ ਦਾਂਗੇ।
ਤਿੰਨ ਲੱਖ ਅੱਸੀ ਹਜ਼ਾਰ ਰੁਪਏ ਦਾ, ਦੋ ਹਜ਼ਾਰ ਤੇਰਾਂ ਮਾਡਲ।
ਤੇਰਾਂ ਮਾਡਲ ਟਰੈਕਟਰ ਦੇ ਦਾਂਗੇ। ਅੱਗੇ ਆ ਗਿਆ ਆਪਣੇ ਕੋਲੇ ਫੇਰ ਉਹੀ ਮਾਡਲ ਹੀ ਪੰਦਰਾਂ, ਗੱਲਾਂ ਕਹਿਣ ਨੂੰ, ਫਾਰਮ ਟਰੈਕ ਪੰਤਾਲੀ, ਸਾਦੇ ਸਟੀਅਰਿੰਗ 'ਚ, ਜਿਹਦੀ Rajasthan 'ਚ ਬਹੁਤ ਜ਼ਿਆਦਾ ਮੰਗ ਆ।
ਇਸ ਸਾਦਾ steering, A to Z original.
Double clutch, bumper ਵੀ ਨਹੀਂ ਰੰਗ ਹੋਇਆ, ਬੰਪਰ ਵੀ ਸਾਰਾ ਆਲ ਓਰੀਜਨਲ ਆ। ਟਾਇਰ ਟਰੈਕਟਰ ਦੇ ਹੈਗੇ ਅੱਸੀ ਪੈਸੇ। ਦੋ ਹਜ਼ਾਰ ਪੰਦਰਾਂ ਮਾਡਲ, ਫਾਰਮ ਟਰੈਕ ਪੰਤਾਲੀ ਵਾਲਾ ਮਾਡਲ ਆ, ਕਿਤੇ ਕਲਮ ਵੀ ਨਹੀਂ ਲੱਗੀ। ਇਹਦੀ ਡਿਮਾਂਡ ਆ ਜੀ ਤਿੰਨ ਲੱਖ ਤੇ ਪ- ਇਹ ਟਰੈਕਟਰ ਦੇ ਦਾਂਗੇ ਆਪਾਂ ਤਿੰਨ ਲੱਖ ਤੇ ਪਚਵੰਜਾ ਹਜ਼ਾਰ ਦਾ।
ਕਿੰਨੀ ਡਿਮਾਂਡ ਹੈ ਜੀ?
ਤਿੰਨ ਲੱਖ ਪਝੱਤਰ ਹਜ਼ਾਰ ਰੁਪਈਆ, ਦੋ ਹਜ਼ਾਰ ਪੰਦਰਾਂ ਮਾਡਲ ਆ।
ਤਿੰਨ ਲੱਖ ਪਚੱਤਰ ਹਜ਼ਾਰ ਰੁਪਏ, ਦੋ ਹਜ਼ਾਰ ਪੰਦਰਾਂ ਮਾਡਲ, A to Z original,
ਹਾਂਜੀ, ਅੱਗੇ ਆਹ tractor ਆਪਣੇ ਕੋਲ ਸੇਲ ਹੋਇਆ ਵਾ। ਅੱਗੇ ਆ ਗਿਆ ਸੋਨਾਲੀਕਾ ਪੈਂਤੀ, ਦੋ ਹਜ਼ਾਰ ਬਾਰਾਂ ਮਾਡਲ, ਦੋ ਹਜ਼ਾਰ ਬਾਰਾਂ ਮਾਡਲ ਆ।
under farm sale ਹੋਇਆ।
ਡੰਡਾ, ਫੱਟੀ, ਛਤਰੀ, ਸਮਾਨ ਸਾਰਾ ਨਾਲ ਆ।
ਇਹ ਸਾਦੇ
ਸੋਨਾਲੀਕਾ ਪੈਂਤੀ ਤਿੰਨ ਸਿਲੰਡਰ ਚ ਆ ਜਾਂਦਾ ਇਹ। ਇਹ ਵੀ ਬਹੁਤ ਮੰਗ ਚ ਆ ਟਰੈਕਟਰ ਜ਼ਿਮੀਂਦਾਰੇ ਚ, ਹਰੇ ਚਾਰੇ ਖਾਤਰ, ਸੀਲਰ ਖਾਤਰ, ਹੋਰ ਕਿਸੇ ਕੰਮ 'ਚ ਇਹ ਲਾ ਸਕਦੇ, ਵੱਡੇ ਦਾ ਵੱਡਾ, ਛੋਟੇ ਦਾ ਛੋਟਾ। ਇਹ ਦੋ ਹਜ਼ਾਰ ਬਾਰਾਂ ਮਾਡਲ ਆ, ਸਾਦਾ ਸਟੀਅਰਿੰਗ ਆ ਇਹ।
ਸਾਦਾ ਸਟੀਅਰਿੰਗ ਹੈ ਤਾਂ
ਸਮਾਨ, ਡੰਡਾ, ਫੱਟੀ, ਛਤਰੀ, ਬੰਪਰ ਸਾਰਾ ਨਾਲ ਆ ਇਹਦੇ ਜਮਾ। ਹਜੇ ਤੱਕ ਇਹ ਵੀ ਪੇਂਟਰ ਦੀ ਦੁਕਾਨ ਤੇ ਨਹੀਂ ਗਿਆ, ਜਿੱਥੋਂ ਲਿਆ ਲਿਆ ਹੀ ਆ। ਪਿੱਛੋਂ ਕੱਕ ਦਿਖਾ ਦਿਓ, ਲਿੰਕਾਂ ਲੁੰਕਾਂ ਜਮਾ ਸਾਰਾ ਓਰੀਜਨਲ ਇਹ ਆ। ਇਹਦੀ ਡਿਮਾਂਡ ਆ ਢਾਈ ਲੱਖ ਰੁਪਈਆ।
ਢਾਈ ਲੱਖ ਰੁਪਏ,
ਇਹ ਟਰੈਕਟਰ ਦੇ ਦਾਂਗੇ ਦੋ ਲੱਖ ਪੈਂਤੀ ਹਜ਼ਾਰ ਦਾ।
ਦੋ ਲੱਖ ਪੈਂਤੀ ਹਜ਼ਾਰ ਰੁਪਏ ਦਾ ਤੇ ਪੈਂਤੀ ਵਾਲਾ ਹੀ ਸੋਨਾਲੀਕਾ
ਹਾਂ, ਅੱਗੇ ਦੇ ਦਾਂਗੇ। ਆ ਗਿਆ ਅੱਠ ਸੌ ਪਚਵੰਜਾ, ਦੋ ਹਜ਼ਾਰ ਤੇਰਾਂ ਮਾਡਲ, ਫੁੱਲ ਡੀਟੀ ਮਾਡਲ ਆ, ਛੇ ਨਟ ਦੇ ਹੱਬਾਂ, ਨਵੇਂ ਟਾਇਰ, ਅਠਾਨਵੇਂ ਪੈਸੇ, ਦੋ ਹਜ਼ਾਰ ਤੇਰਾਂ ਮਾਡਲ ਆ।
ਦੋ ਹਜ਼ਾਰ ਤੇ ਚਾਰੇ ਟਾਇਰ ਨਵੇਂ ਆ,
ਕਲਮ ਨਹੀਂ ਟਰੈਕਟਰ ਦੇ ਕਿਤੇ ਲੱਗੀ, ਮਗਰਿਆੜ ਲੱਗੇ ਕੰਪਨੀ ਚੋਂ ਓਰੀਜਨਲ ਦੁਬਾਰੇ। ਟਰੈਕਟਰ ਦੀ ਡਿਮਾਂਡ ਆਈ ਚਾਰ ਲੱਖ ਤੇ ਪਝੱਤਰ ਹਜ਼ਾਰ ਰੁਪਈਆ। ਇਹਦਾ ਇੱਕੋ ਹੀ ਰੇਟ ਆ, ਚਾਰ ਲੱਖ ਤੇ ਚਾਲੀ ਹਜ਼ਾਰ ਦਾ ਟਰੈਕਟਰ ਦੇ ਦਾਂਗੇ।
ਚਾਰ ਲੱਖ ਚਾਲੀ ਹਜ਼ਾਰ ਰੁਪਏ ਦਾ।
ਹਾਂਜੀ, ਜੇ ਕਿਸੇ ਟਰੈਕਟਰ ਤੇ ਲੋਨ ਕਰਾਉਣਾ, ਲੋਨ ਫਾਈਨੈਂਸ ਹੋ ਜੂ। ਜੇ ਕਿਸੇ ਟਰੈਕਟਰ 'ਚ ਟਰੈਕਟਰ ਕਟਾਉਣਾ ਪੁਰਾਣਾ ਜਾਇਜ਼ ਰੇਟ ਤੇ, ਉਹ ਕੱਟਿਆ ਜਾਊ।
ਤੇ ਹੋਰ ਆਪਣੇ ਕੋਲੇ ਟਰੈਕਟਰ ਹੋਰ ਵੀ?
ਹੋਰ ਟਰੈਕਟਰ ਬਹੁਤ ਆ ਮੰਨ ਲਾ ਆਪਣੇ ਕੋਲ, ਤੇ ਜਿਹੜਾ ਚਾਹੀਦਾ ਮੰਨ ਲਾ ਆਪਣਾ ਫੋਨ ਤੇ ਕੰਟੈਕਟ ਕਰ ਲੇ। ਮੋਬਾਈਲ ਨੰਬਰ ਆਪਣਾ ਦੱਸ ਦੇ ਬਾਹਰੋਂ ਬੋਰਡ ਤੋਂ, ਉਹੀ ਦੇ ਦਾਂਗੇ। ਇੱਕ ਆਪਣੇ ਕੋਲ ਹੁਣ ਲੱਗਣ ਵਾਲਾ ਇੱਕ ਬਵੰਜਾ ਦਾ ਦੋ ਹਜ਼ਾਰ ਬਾਈ ਮਾਡਲ, ਬਠਿੰਡਾ ਨੰਬਰ, ਮੇਰੇ ਪਿੰਡ ਦਾ ਨਵਾਂ ਨਿਕਲਿਆ।
ਠੀਕ ਹੈ।
ਹਾਂ,
ਉਸ ਤੋਂ ਬਾਅਦ ਹੋਰ ਸੋਨਾਲੀਕਾ?
ਸੋਨਾਲੀਕਾ ਸੋਨ ਦੋ ਹਜ਼ਾਰ ਪੰਦਰਾਂ ਮਾਡਲ, ਕਾਫੀ ਹੈ ਟਰੈਕਟਰ ਬਹੁਤ ਆ, ਇੱਧਰ ਉੱਧਰ ਖੜੇ ਆ। ਮੰਨ ਲਾ ਆਪਣੇ ਅੱਠ ਸੌ ਪਚਵੰਜਾ, ਦੋ ਤਿੰਨ ਟਰੈਕਟਰ ਹੋਰ ਹੈਗੇ ਆਪਣੇ ਕੋਲੇ, ਚੌਦਾਂ ਮਾਡਲ, ਸਤਾਰਾਂ ਮਾਡਲ, ਦੋ ਚੌਦਾਂ ਮਾਡਲ ਹੋਰ ਹੈਗੇ ਆ। ਟਰੈਕਟਰ ਕਾਫੀ ਆ।
ਤੇ ਮੋਬਾਈਲ ਨੰਬਰ ਬੋਲ ਦੇ ਆਪਣਾ।
ਮੋਬਾਈਲ ਨੰਬਰ ਨੜਿੰਨਵੇਂ ਇੱਕ ਸੌ ਉਣੰਜਾ ਤੇਈ ਨੌ ਸੌ ਤਿਰਾਨਵੇਂ,
ਨੜਿਨਵੇਂ ਇੱਕ ਉਣੰਜਾ ਤੇਈ ਨੌ ਤਿਰਾਨਵੇਂ।
ਤੇਈ ਨੌ ਸੌ ਤਿਰਾਨਵੇਂ, ਅਠਾਸੀ
ਜ਼ੀਰੋ ਪੱਚੀ
ਅਠਾਸੀ ਜ਼ੀਰੋ ਪੱਚੀ ਚਾਰ ਜ਼ੀਰੋ ਚਾਰ।
ਚਾਰ ਜ਼ੀਰੋ ਚਾਰ।
ਦੋ ਕੰਟੈਕਟ ਨੰਬਰ ਆਪਣੇ, ਜਦੋਂ ਮਰਜ਼ੀ ਆਓ, ਹਰ ਟਾਈਮ ਚੌਵੀ ਘੰਟੇ ਆਪਾਂ ਇੱਥੇ ਹੀ ਹੁੰਨੇ ਆ।
ਲੈ ਵੀਰੋ, ਤਲਵੰਡੀ ਸਾਬੋ ਵਿਸਾਖੀ ਮੇਲੇ ਦੇ ਉੱਤੇ ਲੱਗ ਗਿਆ ਲੋਨ ਮੇਲਾ। ਕੋਈ ਲੋਨ ਤੇ ਟਰੈਕਟਰ ਲੈ ਸਕਦੇ ਹੋ, ਕੋਈ ਨਗਦ ਕੈਸ਼ ਦਾ ਲੈ ਸਕਦੇ ਹੋ, ਕੋਈ ਟਰੈਕਟਰ ਵੇਚ ਸਕਦੇ ਹੋ, ਵਿੱਚ ਕਟਾ ਕੇ ਲਿਆ ਸਕਦੇ ਹੋ।
ਜੇਕਰ ਕੋਈ ਵਿਸਾਖੀ ਮੇਲੇ ਤੇ ਆਉਂਦਾ, ਇੱਕ ਵਾਰੀ ਆਪਣੇ ਕੋਲੇ ਜ਼ਰੂਰ ਮਿਲ ਕੇ ਜਾਵੇ ਆਪਾਂ ਨੂੰ।
ਲੈ ਵੀ ਵਿਸਾਖੀ ਮੇਲੇ ਤੇ ਆਉਂਦਾ ਜਿਹੜਾ ਵੀਰ ਕੋਈ, ਇੱਥੇ ਜ਼ਰੂਰ ਮਿਲ ਕੇ ਜਾਵੇ। ਨਿੱਕਾ ਮਲਕਾਣਾ ਬੁੱਟਰ, ਪੰਜਾਬ ਟਰੈਕਟਰ ਸੇਲ ਪਰਚੇਜ ਤੇ। ਲੈ ਵੀ ਦੋਸਤੋ, ਲੋਨ ਮੇਲਾ ਵੀ ਲੱਗ ਚੁੱਕਿਆ, ਲੋਨ ਵੀ ਫੁੱਲ ਹੋ ਜਾਂਦੇ ਆ ਹੁਣ ਇੱਥੇ। ਕਿਸੇ ਵੀਰ ਨੇ ਟਰੈਕਟਰ ਲੈਣਾ ਹੋਵੇ, ਵੇਚਣਾ ਹੋਵੇ, ਸੰਪਰਕ ਕਰਿਓ, ਤੁਹਾਨੂੰ ਮੋਬਾਈਲ ਨੰਬਰ ਦੇ ਦਿੱਤੇ ਆ। ਪੰਜਾਬ ਟਰੈਕਟਰ ਸੇਲ ਪਰਚੇਜ, ਤਲਵੰਡੀ ਸਾਬੋ, ਤਖਤ ਸ੍ਰੀ ਦਮਦਮਾ ਸਾਹਿਬ, ਜਿੱਥੇ ਹੁਣ ਵ- ਵਿਸਾਖੀ ਲੱਗ ਚੁੱਕੀ ਹੈ, ਵਿਸਾਖੀ ਮੇਲਾ ਚੱਲੀ ਜਾਂਦਾ ਹੁਣ। ਤੇ ਪੰਜਾਬ ਟਰੈਕਟਰ ਸੇਲ ਪਰਚੇਜ ਆ ਆਪਣੇ ਮੋਬਾਈਲ ਨੰਬਰ ਹੈ ਜੀ। ਧੰਨਵਾਦ ਦੋਸਤੋ, ਵੀਡੀਓ ਦੇਖਣ ਲਈ ਲਾਸਟ ਤੱਕ ਬਹੁਤ ਬਹੁਤ ਧੰਨਵਾਦ ਤੁਹਾਡਾ।